ਜੀ ਤਾਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਆਪਣੇ YouTube channel ਉੱਤੇ ਤੁਹਾਡਾ ਸਾਰਿਆਂ ਦਾ ਸਵਾਗਤ ਕਰਦੇ ਹਾਂ। ਅੱਜ ਦੀ ਵੀਡੀਓ ਖਾਸ ਉਹਨਾਂ ਭਰਾਵਾਂ ਲਈ ਬਣਾਈ ਹੈ ਜਿਨ੍ਹਾਂ ਦੇ ਘਰ ਵਿੱਚ ਪਸ਼ੂ ਰੱਖੇ ਹੁੰਦੇ ਹਨ ਅਤੇ ਪਸ਼ੂ ਪੱਠੇ ਨਹੀਂ ਖਾਂਦੇ ਜਾਂ ਗਾਲਾ ਨਹੀਂ ਕਰਦੇ, ਤਾਂ ਉਹਨਾਂ ਲਈ ਆਪਾਂ ਇਹ ਦੋ ਦਵਾਈਆਂ ਦੀ ਜਾਣਕਾਰੀ ਦੇਵਾਂਗੇ। ਇਹਨਾਂ ਨੂੰ ਕਿਵੇਂ ਆਪਾਂ ਪਸ਼ੂ ਨੂੰ ਦੇਣੀ ਆ ਤੇ ਇਹਦਾ ਰਿਜ਼ਲਟ ਕਿੰਨੇ ਟਾਈਮ ਬਾਅਦ ਮਿਲਦਾ ਹੈ, ਇਹਨਾਂ ਬਾਰੇ ਵੀ ਕੁਝ ਜਾਣਕਾਰੀ ਆਪਾਂ ਤੁਹਾਡੇ ਨਾਲ ਸਾਂਝੀ ਕਰਾਂਗੇ। ਤਾਂ ਪਹਿਲੇ ਨੰਬਰ ਵਾਲੀ ਦਵਾਈ ਹੈਗੀ ਹੈ ਜੀ ਬਰੋਟਨ। ਇਸ ਨੂੰ ਆਪਣੇ ਪਸ਼ੂ ਵਿੱਚ 100 ml dose ਵੱਡੇ ਪਸ਼ੂ ਨੂੰ ਅਤੇ 50 ml ਛੋਟੇ ਜਾਨਵਰ ਨੂੰ ਦਿਓ। ਇਸ ਦਾ ਬਹੁਤ ਵਧੀਆ ਰਿਜ਼ਲਟ ਦੇਖਣ ਨੂੰ ਮਿਲਦਾ ਹੈ। ਦੂਸਰੇ ਨੰਬਰ ਵਾਲੀ ਦਵਾਈ ਦੀ ਗੱਲ ਕਰੀਏ ਤਾਂ ਹਿਮਾਲਿਆ ਬਤੀਸਾ, ਇਸ ਦੀ ਵਰਤੋਂ ਨਾਲ ਵੀ ਆਪਣੇ ਪਸ਼ੂ ਵਿੱਚ ਬਹੁਤ ਵਧੀਆ ਰਿਜ਼ਲਟ ਮਿਲਦਾ ਹੈ। ਜੇ ਗੱਲ ਕਰੀਏ ਇਸ ਦੇ ਡੋਜ਼ੇਜ ਦੀ ਤਾਂ 50 ਗ੍ਰਾਮ ਵੱਡੇ ਪਸ਼ੂ ਵਿੱਚ ਅਤੇ ਛੋਟੇ ਪਸ਼ੂ ਵਿੱਚ 25 ਗ੍ਰਾਮ ਅਤੇ ਜਮਾਂ ਛੋਟੇ ਜਾਨਵਰ ਵਿੱਚ ਆਪਾਂ 10 ਗ੍ਰਾਮ ਇਹਦੀ ਵਰਤੋਂ ਕਰ ਸਕਦੇ ਹਾਂ। ਇਹਨਾਂ ਦੋਨਾਂ ਦਵਾਈਆਂ ਦੀ ਵਰਤੋਂ ਨਾਲ ਆਪਾਂ ਇਸ ਸਮੱਸਿਆ ਤੋਂ ਛੁਟਕਾਰਾ ਪਾ ਸਕਦੇ ਹਾਂ। ਇਸ ਦੇ ਨਾਲ ਆਪਣੇ ਪਸ਼ੂ ਵਧੀਆ ਪੱਠੇ ਖਾਣਗੇ ਅਤੇ ਗਾਲਾ ਵੀ ਵਧੀਆ ਕਰਨਗੇ। ਜੇਕਰ ਤੁਹਾਨੂੰ ਇਹ ਜਾਣਕਾਰੀ ਵਧੀਆ ਲੱਗੀ ਤਾਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਅਤੇ ਵੀਡੀਓ ਨੂੰ ਅੱਗੇ ਵੱਧ ਤੋਂ ਵੱਧ ਸ਼ੇਅਰ ਕਰੋ। ਧੰਨਵਾਦ ਜੀ।